ਲਓ ਸਾਹਮਣੇ ਕੁਲਵੀਰ ਜਟਾਣੇ ਦਾ
ਕੁਲਵੀਰ ਟਾਣਿਆਂ ਵਾਲਾ, ਇਧਰ ਬਾਈ ਵਰਿੰਦਰ ਸਰਪੰਚ ਐਲਾਨ ਕਰਵਾਉਂਦਾ। ਬੂਟਾ ਸਿੰਘ ਦੀ ਅਮਰੀਕਾ ਚੇਅਰਮੈਨ ਸਾਹਿਬ ਉਹ ਐਲਾਨ ਕਰਾਉਂਦੇ ਆ, ਫੱਕਰ ਝੰਡੇ ਦੀ ਟੀਮ ਦਾ ਕੋਈ ਵੀ ਜਾਫੀ ਲਾਉਣਾ ਮੰਗੇ ਬਈ ਰੁਪਈਆ 2000, ਇੱਧਰ ਵੀ 2000, ਜਿੱਧਰ ਮਰਜ਼ੀ ਜੱਫਾ ਲੱਗਦੇ। ਬੂਟਾ ਸਿੰਘ ਦੀ ਚੇਅਰਮੈਨ ਅਮਰੀਕਾ ਕਹਿੰਦੇ 2000।
ਲਓ ਸਾਹਮਣੇ ਦੇਸੀ ਆ ਫਰਮਾਣੇ ਦਾ, ਰੇਡਰ ਜੱਟ ਟਿਕਾਣੇ ਦਾ। foji ਤੀਜੀ ਕਬੱਡੀ ਪਾ ਰਿਹਾ ਹੈ। ਬੱਬੂ ਕਿੰਨ ਵਾਲਾ 500 ਜਸੀਸ ਜੀ ਲੋਕਾਂ ਦਾ ਲੱਗਿਆ ਹੋਇਆ। ਉਧਰ ਬੂਟਾ ਸਿੰਘ ਜੀ ਐਡਵੋਕੇਟ ਚੇਅਰਮੈਨ ਸਾਹਿਬ ਜੁੜੇ ਹੋਏ ਅਮਰੀਕਾ ਦੀ ਧਰਤੀ ਤੋਂ। ਅੱਜ ਦੇ ਮੇਲੇ ਦੇ ਪਿੰਡ ਦਾ ਮੇਲਾ ਐਨ ਸਿਰਾ ਹੋਇਆ ਪਿਆ। ਲਓ ਸਾਹਮਣੇ ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਆਓ ਨੰਬਰ ਰੇਡਰ ਦਾ ਮੇਰੇ ਮਿੱਤਰੋ, ਨਿੰਮੇ ਦਾ ਜੱਫਾ ਡਾਕਟਰ ਸਿਕੰਦਰ ਕਹਿੰਦਾ 500 ਹੈ। ਆਓ ਸਾਹਮਣੇ ਲੈ ਵੀ ਮੰਗਿਆ, ਆਓ ਨੰਬਰ ਘਟ ਜਾਣੇ, ਪੈਸੇ ਵੱਧ ਜਾਣੇ। ਮੇਲਾ ਭੀਮੇ ਦੇ ਵਿੱਚ ਚੱਲਦਾ, ਰਿਕਾਰਡ ਟੁੱਟਣਗੇ, ਦਿਲ ਟੁੱਟਣ ਦੀ ਗਰੰਟੀ ਨਹੀਂ, ਰਿਕਾਰਡ ਟੁੱਟਣਗੇ ਮੇਰੇ ਮਿੱਤਰੋ। ਆਓ ਕਬੱਡੀ ਕਿਹੜੇ ਦੇਸੀ ਦੀ, ਕੀਚਰ ਕੀਚਰ ਦੇਸੀ, ਕੀਚਰ ਦੇਸੀ, ਕਬੱਡੀ ਕਬੱਡੀ ਕਬੱਡੀ। ਆਓ ਦੇਸੀ ਭੱਜ ਗਿਆ,
ਆਓ ਦੇਸੀ ਭੱਜ ਗਿਆ। 11,000 ਜਿੱਤਣ ਨੂੰ ਫਿਰਦਾ, ਆ ਵੀ 11,000 ਜਿੱਤਣ ਨੂੰ ਫਿਰਦਾ। ਚੌਥੀ ਭਾਦੀ foji ਨੇ ਕਿ ਮਸਲਾ ਜਿੱਤ ਦਾ ਬਣ ਗਿਆ ਫੌਜੀਆ। ਰੇਡਾਂ ਦੋ ਦੋ ਪਾ ਦੇ, ਰੇਡਾਂ ਦੋ ਦੋ ਪਾ ਦੇ। ਮੈਂ ਸੰਧੂ ਆਸਟ੍ਰੇਲੀਆ, ਇਹ ਸਾਡਾ ਕਹਿੰਦੇ ਜਸ਼ਨ ਸੰਧੂ ਭਰਾ ਹੈ। ਆਓ ਸਾਹਮਣੇ ਨੰਬਰ ਇਸ ਰੇਡਰ ਦਾ, ਪੁਆਇੰਟ ਧਾਵੀ ਦਾ। ਗੁਰਵਿੰਦਰ ਆ ਗਿਆ ਸੀ।
ਆਓ ਗੁਰਵਿੰਦਰ ਆ ਗਿਆ, ਜੱਫਾ ਮੈਨੂੰ ਲੱਗਦਾ ਕਿਸੇ ਪਾਸੇ ਨਹੀਂ। ਉਹ ਨਿੰਮਿਆ 2000 2000 2000 2000, ਰੰਗ ਹੈ ਗੁਲਾਬੀ ਜਿਵੇਂ ਨੋਟ 2000 ਦਾ। ਏ ਆਓ ਬੱਲੇ ਗੁਰਵਿੰਦਰ, ਰੰਗ ਹੈ ਗੁਲਾਬੀ ਜਿਵੇਂ ਨੋਟ 2000 ਦਾ। ਲੈਗ ਦਾ ਸ਼ੌਕੀਨ ਕਿੱਥੇ ਭੁਜੀਏ ਦਾ ਸਾਰਦਾ, ਆਓ ਲੈਗ ਦਾ ਸ਼ੌਕੀਨ ਕਿੱਥੇ
ਭੁਜੀਏ ਦਾ ਸਾਰਦਾ। ਕਹਿੰਦੇ ਵੀ ਪਟਾਕੇ ਪੈਂਦੇ ਆ ਸਿਰੇ ਦਾ ਮੈਚ ਮੇਰੇ ਮਿੱਤਰੋ। ਜਟਾਣਿਆਂ ਦਾ ਕੁਲਵੀਰ, ਕੁਲਵੀਰ ਜਟਾਣੇ ਦਾ, ਜਾਫੀ ਜੱਟ ਟਿਕਾਣੇ ਦਾ। ਕੁਲਵੀਰ ਤੇ ਗੋਰੀ, ਕੁਲਵੀਰ ਤੇ
ਗੋਰੀ। 2000 ਦਾ ਜੱਫਾ ਲਾ ਗਿਆ ਮੇਰੇ ਮਿੱਤਰੋ ਬੂਟਾ ਸਿੰਘ ਜੀ ਚੇਅਰਮੈਨ ਸਾਹਿਬ ਰਹਿੰਦੇ ਅਮਰੀਕਾ ਦੇ ਵਿੱਚ, ਵੱਡਾ ਧੰਨਵਾਦ ਆ। ਆਓ ਦੇਸੀ ਦੀ ਕਹਿੰਦੇ ਕਬੱਡੀ ਪੈ ਰਹੀ ਹੈ, ਇਹ ਦੇਸੀ ਹੈ ਕਿਤੇ ਫਰਮਾਨੇ ਵਾਲਾ, ਰੇਡ ਪਾਉਣ ਦੇ ਲਈ ਫੜਿਆ ਹੋਇਆ, ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਭੁੰਜੇ ਨਹੀਂ ਲੱਗਣ ਦਿੰਦਾ, ਗੱਭਰੂ ਦਾ ਕੋਈ ਤੋੜ ਨਹੀਂ। ਰਾਜੇ ਖੇਲੇ ਦੁਨੀਆ ਜਾਣਦੀ, ਨਾ ਦੱਸਣ ਦੀ ਲੋੜ ਨਹੀਂ। ਅਰਨੀ ਵਾਲੀਆਂ ਕੀਚਰ ਫੜ ਗਿਆ ਗੁੱਟ, ਬੱਲੇ ਬੱਲੇ ਆਓ ਭੱਜ ਗਿਆ ਮੇਰੇ ਮਿੱਤਰੋ ਦੇਸੀ।
ਆਓ ਭੱਜ ਗਿਆ ਦੇਸੀ। ਬਾਬਾ ਬਣਵੀਰ ਵੱਲੋਂ foji ਦੀ ਰੇਡ ਤੇ 200 ਲੱਗਿਆ। ਹੁਣ ਤੋਂ ਬਾਅਦ ਜਿੰਨੀਆਂ ਰੇਡਾਂ foji ਪਾਊਗਾ, 200 ਰੁਪਇਆ ਬਾਬਾ ਬਣਵੀਰ, ਜ਼ਿੰਦਗੀ ਦਾ ਮਾਣ। ਲਓ ਸਾਹਮਣੇ foji ਫੱਗੂ ਪਿੰਡ ਵਾਲਾ ਕਬੱਡੀ ਪਾ ਰਿਹਾ। 4 ਵਜੇ ਸੋਨੀ ਫੱਕਰ ਝੰਡੇ ਨਾਲ, ਮੀਤੇ ਦਾ ਪੁੱਤ ਕਰੂ ਕਮਾਲ, ਪਰ ਨੰਬਰ ਰੇਡਰ ਦਾ, ਪੁਆਇੰਟ ਰੋੜੀ ਦੀ ਟੀਮ।
ਇਧਰ ਦੇਸੀ ਫਰਮਾਣੇ ਵਾਲਾ ਦੇ ਬੈਸਟ ਰੇਡਰ ਰਹਿੰਦਾ। ASI Suresh Kumar ji ਐਲਾਨ ਕਰਵਾਉਂਦੇ ਆ ਵੀ 1100 ਦਿੱਤਾ ਜਾਣਾ ਹੈ। ਜੇ ਫਰਮਾਣੇ ਵਾਲਾ ਦੇਸੀ ਅੱਜ ਕਹਿੰਦੇ ਮੇਰੇ ਮਿੱਤਰੋ ਬੈਸਟ ਰਹਿੰਦਾ, ਗੱਲ 11,000 ਦੀ ਹੋਊਗੀ। ਆਓ ਦੇਖਾਂਗੇ ਕਹਿੰਦੇ ਰੇਡ ਪਾਉਣ ਦੇ ਲਈ ਗੱਭਰੂ ਤਿਆਰ ਬਰ ਤਿਆਰ ਹੈ। ਰੋੜੀ ਵਾਲਿਆ, ਓਏ ਹਿੱਕ ਤੇ ਦੀਵਾ ਬਾਲਣਾ ਪੈਣਾ ਨੌਜਵਾਨਾਂ, ਗੱਲ ਟਿਕਾਣੇ ਲਾਉਣੀ ਪੈਣੀ ਹੈ। ਫਾਈਨਲ ਹੈ, ਮੁੱਕ ਜੂ, ਮੁੱਕ ਜੂ, ਮੁੱਕ ਜੂ। ਬੱਲੇ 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 ਬੱਲੇ। ਇਹ ਦੇਸੀ ਹੈ, ਆਓ ਦੇਸੀ ਆ ਫਰਮਾਣੇ ਵਾਲਾ।
ਦੇਸੀ ਆ ਫਰਮਾਣੇ ਵਾਲਾ, ਕਾਲਾ ਥਰਾਂ ਵਾਲਾ ਕਬੱਡੀ ਪਾ ਰਿਹਾ ਹੈ। ਫਾਈਨਲ ਮੈਚ ਮੇਰੇ ਮਿੱਤਰੋ, ਕਿ ਹੋਇਆ ਫਾਈਨਲ ਮੈਚ ਤੇ ਜ਼ੋਰ ਦਿਖਾਏ ਪੱਪੂ ਨੇ, ਢੇਰੀਆਂ ਕੋਲੇ ਲਿਆ ਕੇ ਰੇਡਰ ਢਾਏ ਪੱਪੂ ਨੇ, ਜਿਹੜੇ ਨੋਟ ਚੰਨੇ ਦੇ ਵਾਰੇ ਕਰਕੇ ਜਿੱਤ ਕਰਾਰਾਂ ਦਾ ਮਾਂ ਖੇਡ ਕਬੱਡੀ ਨੂੰ ਘਾਟਾ ਪਾ ਗਿਆ ਲੋਕੋ ਹਰਜੀਤ ਸੀ ਉਹ ਪੁੱਤ ਬਰਾੜਾਂ ਦਾ। ਕਰਮਾ ਜੀ ਕਬੱਡੀ ਪੈ ਗਈ ਹੈ, ਗੁਰਵਿੰਦਰ ਖੂਨਣ ਵਾਲਾ ਸੰਧੂਆਂ ਦਾ ਪੁੱਤ ਕਬੱਡੀ ਪਾ ਰਿਹਾ ਹੈ। ਖੂਨਣ ਪਿੰਡ ਹੈ, ਗੱਲਾਂ ਹੁੰਦੀਆਂ ਮੇਰੇ ਮਿੱਤਰੋ, ਹਰ ਸਾਲ ਕਹਿੰਦੇ ਵੀ ਭਾਦੋ ਦੇ ਮਹੀਨੇ ਵਿੱਚ ਮੇਲਾ ਹੁੰਦਾ ਹੈ।
ਟੱਕਰ, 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 ਟੱਕਰ।
ਨੰਬਰ ਰੇਡਰ ਦਾ, ਮੈਚ ਸਮਾਪਤ। ਆਏ ਦੇ ਮੇਲੇ ਦੇ ਪੀਰ ਬਲੈਸ ਵਾਲੀ ਟੀਮ ਫਸਟ ਤੇ ਸੈਕੰਡ ਰੋੜੀ ਵਾਲੇ ਮੁੰਡੇ ਆ। 200 ਰੁਪਇਆ foji ਦੇ ਬਾਬਾ ਜੀ ਪੁੱਛਦਾ ਕਰ ਰਹੀ ਹੈ। ਇਧਰ ਆਂਦਾ foji 500 ਰੁਪਇਆ ਬਾਈ ਤੇਰਾ।